ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਮੈਂ ਤੁਹਾਡੀ ਆਪਣੀ ਪਲਵਿੰਦਰ ਕੌਰ। ਪਿਆਰੇ ਬੱਚਿਓ, ਅੱਜ ਆਪਾਂ punjabi ਵਿਸ਼ੇ ਦੇ ਪਵਰਗ ਵਿਚਲੇ ਅੱਖਰਾਂ ਨੂੰ ਤਸਵੀਰ ਦੀ ਮਦਦ ਨਾਲ ਸਮਝਦੇ ਹੋਏ ਅਤੇ ਗਾਉਂਦੇ ਹੋਏ ਪੜਾਂਗੇ। ਚਲੋ ਫਿਰ ਸ਼ੁਰੂ ਕਰੀਏ। ਪੱਪਾ ਪੱਤੇ ਪਿਆਰੇ ਪਿਆਰੇ, ਟਾਹਣੀ ਉੱਤੇ ਜੱਚਦੇ ਸਾਰੇ। ਫੱਫਾ ਫੁੱਲ ਪਿਆਰੇ ਨੇ, ਫੁਲਵਾੜੀ ਦੇ ਤਾਰੇ ਨੇ। ਬੱਬਾ ਬਗੀਚੀ ਮਹਿਕ ਰਹੀ, ਫੁੱਲਾਂ ਦੇ ਨਾਲ ਟਹਿਕ ਰਹੀ। ਭੱਬਾ ਭੌਰੇ ਗਾਉਂਦੇ ਨੇ, ਫੁੱਲਾਂ ਤੇ ਮੰਡਰਾਉਂਦੇ ਨੇ। ਮੰਮਾ ਮੋਰ ਸੁਣਾਉਂਦਾ ਗਾਣੇ, ਤੂੰ ਵੀ ਆ ਕੇ ਸੁਣ ਲੈ ਰਾਣੇ। ਧੰਨਵਾਦ।